ਸਤਿ ਸ਼੍ਰੀ ਅਕਾਲ ਜੀ। ਪੰਜਾਬ ਤੇ ਹੜ੍ਹ ਦੀ ਮਾਰ ਹੈ, ਪਰ ਲੋਕ ਚੜ੍ਹਦੀ ਕਲਾ 'ਚ ਨੇ। ਤੁਹਾਡੇ ਸਾਰਿਆਂ ਦੀ ਹਿੰਮਤ ਨੂੰ ਸਲਾਮ। ਹੁਸੈਨੀ ਵਾਲੇ ਦੇ ਨੇੜੇ ਵਾਲੇ ਪਿੰਡਾਂ 'ਚ ਟੀਮ Neeru Bajwa ਵਿਜ਼ਿਟ ਕਰ ਰਹੀ ਹੈ। ਇੱਥੋਂ ਦੇ ਪੰਦਰਾਂ ਪਿੰਡ ਜਿਨ੍ਹਾਂ ਤੇ ਜ਼ਿਆਦਾ ਮਾਰ ਪਈ ਹੈ, ਉਹਨਾਂ ਦੇ ਬੱਚਿਆਂ ਦੀ Examination ਫੀਸ ਟੀਮ Neeru Bajwa ਵੱਲੋਂ ਭਰੀ ਜਾਵੇਗੀ। ਹੰਬਲਾ ਫਾਊਂਡੇਸ਼ਨ ਵੱਲੋਂ ਜੋ ਜ਼ਿੰਮੇਵਾਰੀ ਲਈ ਜਾਵੇਗੀ, ਅਸੀਂ ਹਾਜ਼ਰ ਹਾਂ। ਫਿਰੋਜ਼ਪੁਰ ਵਿੱਚ ਪੱਕਾ ਕੈਂਪ ਲੱਗਿਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ ਦੀ ਹੈਲਪ ਕਰੋ। ਮੈਂ ਨੰਬਰ ਸ਼ੇਅਰ ਕਰ ਰਹੀ ਹਾਂ, ਹੈਲਪ ਕਰਨ ਵਾਲੇ ਤੇ ਹੈਲਪ ਲੈਣ ਵਾਲੇ ਕੰਟੈਕਟ ਕਰ ਸਕਦੇ ਆ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਤੇ ਹੜ੍ਹ ਦੀ ਮਾਰ ਹੈ, ਪਰ ਲੋਕ ਚੜ੍ਹਦੀ ਕਲਾ 'ਚ ਨੇ। ਤੁਹਾਡੇ ਸਾਰਿਆਂ ਦੀ ਹਿੰਮਤ ਨੂੰ ਸਲਾਮ। ਹੁਸੈਨੀ ਵਾਲੇ ਦੇ ਨੇੜੇ ਵਾਲੇ ਪਿੰਡਾਂ 'ਚ ਟੀਮ Neeru Bajwa ਵਿਜ਼ਿਟ ਕਰ ਰਹੀ ਹੈ। ਇੱਥੋਂ ਦੇ ਪੰਦਰਾਂ ਪਿੰਡ ਜਿਨ੍ਹਾਂ ਤੇ ਜ਼ਿਆਦਾ ਮਾਰ ਪਈ ਹੈ, ਉਹਨਾਂ ਦੇ ਬੱਚਿਆਂ ਦੀ Examination ਫੀਸ ਟੀਮ Neeru Bajwa ਵੱਲੋਂ ਭਰੀ ਜਾਵੇਗੀ। ਹੰਬਲਾ ਫਾਊਂਡੇਸ਼ਨ ਵੱਲੋਂ ਜੋ ਜ਼ਿੰਮੇਵਾਰੀ ਲਈ ਜਾਵੇਗੀ, ਅਸੀਂ ਹਾਜ਼ਰ ਹਾਂ। ਫਿਰੋਜ਼ਪੁਰ ਵਿੱਚ ਪੱਕਾ ਕੈਂਪ ਲੱਗਿਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ ਦੀ ਹੈਲਪ ਕਰੋ। ਮੈਂ ਨੰਬਰ ਸ਼ੇਅਰ ਕਰ ਰਹੀ ਹਾਂ, ਹੈਲਪ ਕਰਨ ਵਾਲੇ ਤੇ ਹੈਲਪ ਲੈਣ ਵਾਲੇ ਕੰਟੈਕਟ ਕਰ ਸਕਦੇ ਆ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਤੇ ਹੜ੍ਹ ਦੀ ਮਾਰ ਹੈ, ਪਰ ਲੋਕ ਚੜ੍ਹਦੀ ਕਲਾ 'ਚ ਨੇ। ਤੁਹਾਡੇ ਸਾਰਿਆਂ ਦੀ ਹਿੰਮਤ ਨੂੰ ਸਲਾਮ। ਹੁਸੈਨੀ ਵਾਲੇ ਦੇ ਨੇੜੇ ਵਾਲੇ ਪਿੰਡਾਂ 'ਚ ਟੀਮ Neeru Bajwa ਵਿਜ਼ਿਟ ਕਰ ਰਹੀ ਹੈ। ਇੱਥੋਂ ਦੇ ਪੰਦਰਾਂ ਪਿੰਡ ਜਿਨ੍ਹਾਂ ਤੇ ਜ਼ਿਆਦਾ ਮਾਰ ਪਈ ਹੈ, ਉਹਨਾਂ ਦੇ ਬੱਚਿਆਂ ਦੀ Examination ਫੀਸ ਟੀਮ Neeru Bajwa ਵੱਲੋਂ ਭਰੀ ਜਾਵੇਗੀ। ਹੰਬਲਾ ਫਾਊਂਡੇਸ਼ਨ ਵੱਲੋਂ ਜੋ ਜ਼ਿੰਮੇਵਾਰੀ ਲਈ ਜਾਵੇਗੀ, ਅਸੀਂ ਹਾਜ਼ਰ ਹਾਂ। ਫਿਰੋਜ਼ਪੁਰ ਵਿੱਚ ਪੱਕਾ ਕੈਂਪ ਲੱਗਿਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ ਦੀ ਹੈਲਪ ਕਰੋ। ਮੈਂ ਨੰਬਰ ਸ਼ੇਅਰ ਕਰ ਰਹੀ ਹਾਂ, ਹੈਲਪ ਕਰਨ ਵਾਲੇ ਤੇ ਹੈਲਪ ਲੈਣ ਵਾਲੇ ਕੰਟੈਕਟ ਕਰ ਸਕਦੇ ਆ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਤੇ ਹੜ੍ਹ ਦੀ ਮਾਰ ਹੈ, ਪਰ ਲੋਕ ਚੜ੍ਹਦੀ ਕਲਾ 'ਚ ਨੇ। ਤੁਹਾਡੇ ਸਾਰਿਆਂ ਦੀ ਹਿੰਮਤ ਨੂੰ ਸਲਾਮ। ਹੁਸੈਨੀ ਵਾਲੇ ਦੇ ਨੇੜੇ ਵਾਲੇ ਪਿੰਡਾਂ 'ਚ ਟੀਮ Neeru Bajwa ਵਿਜ਼ਿਟ ਕਰ ਰਹੀ ਹੈ। ਇੱਥੋਂ ਦੇ ਪੰਦਰਾਂ ਪਿੰਡ ਜਿਨ੍ਹਾਂ ਤੇ ਜ਼ਿਆਦਾ ਮਾਰ ਪਈ ਹੈ, ਉਹਨਾਂ ਦੇ ਬੱਚਿਆਂ ਦੀ Examination ਫੀਸ ਟੀਮ Neeru Bajwa ਵੱਲੋਂ ਭਰੀ ਜਾਵੇਗੀ। ਹੰਬਲਾ ਫਾਊਂਡੇਸ਼ਨ ਵੱਲੋਂ ਜੋ ਜ਼ਿੰਮੇਵਾਰੀ ਲਈ ਜਾਵੇਗੀ, ਅਸੀਂ ਹਾਜ਼ਰ ਹਾਂ। ਫਿਰੋਜ਼ਪੁਰ ਵਿੱਚ ਪੱਕਾ ਕੈਂਪ ਲੱਗਿਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ ਦੀ ਹੈਲਪ ਕਰੋ। ਮੈਂ ਨੰਬਰ ਸ਼ੇਅਰ ਕਰ ਰਹੀ ਹਾਂ, ਹੈਲਪ ਕਰਨ ਵਾਲੇ ਤੇ ਹੈਲਪ ਲੈਣ ਵਾਲੇ ਕੰਟੈਕਟ ਕਰ ਸਕਦੇ ਆ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਤੇ ਹੜ੍ਹ ਦੀ ਮਾਰ ਹੈ, ਪਰ ਲੋਕ ਚੜ੍ਹਦੀ ਕਲਾ 'ਚ ਨੇ। ਤੁਹਾਡੇ ਸਾਰਿਆਂ ਦੀ ਹਿੰਮਤ ਨੂੰ ਸਲਾਮ। ਹੁਸੈਨੀ ਵਾਲੇ ਦੇ ਨੇੜੇ ਵਾਲੇ ਪਿੰਡਾਂ 'ਚ ਟੀਮ Neeru Bajwa ਵਿਜ਼ਿਟ ਕਰ ਰਹੀ ਹੈ। ਇੱਥੋਂ ਦੇ ਪੰਦਰਾਂ ਪਿੰਡ ਜਿਨ੍ਹਾਂ ਤੇ ਜ਼ਿਆਦਾ ਮਾਰ ਪਈ ਹੈ, ਉਹਨਾਂ ਦੇ ਬੱਚਿਆਂ ਦੀ Examination ਫੀਸ ਟੀਮ Neeru Bajwa ਵੱਲੋਂ ਭਰੀ ਜਾਵੇਗੀ। ਹੰਬਲਾ ਫਾਊਂਡੇਸ਼ਨ ਵੱਲੋਂ ਜੋ ਜ਼ਿੰਮੇਵਾਰੀ ਲਈ ਜਾਵੇਗੀ, ਅਸੀਂ ਹਾਜ਼ਰ ਹਾਂ। ਫਿਰੋਜ਼ਪੁਰ ਵਿੱਚ ਪੱਕਾ ਕੈਂਪ ਲੱਗਿਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ ਦੀ ਹੈਲਪ ਕਰੋ। ਮੈਂ ਨੰਬਰ ਸ਼ੇਅਰ ਕਰ ਰਹੀ ਹਾਂ, ਹੈਲਪ ਕਰਨ ਵਾਲੇ ਤੇ ਹੈਲਪ ਲੈਣ ਵਾਲੇ ਕੰਟੈਕਟ ਕਰ ਸਕਦੇ ਆ। ਧੰਨਵਾਦ।